ਜਿਵੇਂ ਅੱਜ ਕੱਲ੍ਹ ਜਿਹੜਾ ਹੈਗਾ ਚੱਲ ਰਿਹਾ, ਸਾਡੇ ਆਲੂਆਂ ਦੇ ਉੱਤੇ ਮਾਲਵਾ ਖੇਤਰ ਦੇ ਵਿੱਚ ਇਸ ਬਿਮਾਰੀ ਦਾ ਹਮਲਾ, ਫਾਈਟੋਫਥੋਰਾ ਨਾਂ ਦੀ ਉੱਲੀ ਦਾ ਹਮਲਾ ਜਿਹੜਾ ਹੈਗਾ, ਉਹ ਤਕਰੀਬਨ 15 ਕੁ ਨਵੰਬਰ ਤੋਂ ਬਾਅਦ ਜਿਹੜਾ ਵੇਖਣ ਨੂੰ ਮਿਲਿਆ, ਕਿਉਂਕਿ ਸਾਡੇ ਜਿਹੜੇ ਹੈਗੇ ਨੇ ਆਪਾਂ ਦੁਆਬਾ ਏਰੀਏ ਦੇ ਕਿਸਾਨ ਵੀ ਜਿਹੜੇ ਕਾਫੀ ਸੁਚੇਤ ਨੇ, ਉਹਨਾਂ ਨੇ ਸਮੇਂ ਸਿਰ ਇਹਦੀ ਪ੍ਰੋਟੈਕਟਿਵ ਸਪਰੇਅ ਛਿੜਕਾਅ ਜਿਹੜੇ ਕਰ ਲਏ ਸੀ। ਪਰ ਸਾਡਾ ਜਿਹੜਾ ਮਾਲਵਾ ਖੇਤਰ ਜਿਹੜਾ ਹੈਗਾ, ਇੱਥੇ ਜਿਹੜੇ ਉਹਨਾਂ ਨੇ ਸਮੇਂ ਸਿਰ ਇਹਦੀ ਰੋਕਥਾਮ ਨਹੀਂ ਕੀਤੀ। ਅਤੇ ਦੂਸਰੀ ਗੱਲ, ਜਦੋਂ ਜਿਹੜੇ ਨਵੰਬਰ ਦੇ ਵਿੱਚ ਬਰਸਾਤਾਂ ਪਈਆਂ ਅਤੇ ਉਹਦੇ ਨਾਲ ਜਿਹੜਾ ਹੈਗਾ ਮੌਸਮ ਅਨੁਕੂਲ ਹੋ ਗਿਆ ਅਤੇ ਬਿਮਾਰੀ ਜਿਹੜੀ ਆ ਆ ਗਈ। ਸੋ ਇਹਨੇ ਦੋ ਤਿੰਨ ਚੱਕਰ ਜਿਹੜੇ ਆਲੂਆਂ ਦੀ ਫਸਲ 'ਤੇ ਜਿਹੜੇ ਆਪਣੇ ਪੂਰੇ ਕੀਤੇ। ਬਾਅਦ ਦੇ ਵਿੱਚ ਅਸੀਂ ਦੇਖਿਆ, ਜਿਵੇਂ ਕਿ ਹੁਣ ਲਗਾਤਾਰ ਜਿਹੜੀਆਂ ਧੁੰਦਾਂ ਪੈ ਰਹੀਆਂ ਨੇ ਅਤੇ ਸਵੇਰੇ ਤਰੇਲ ਪੈ ਰਹੀ ਆ। ਸੋ ਇਸ ਬਿਮਾਰੀ ਦੇ ਲਈ ਜਿਹੜਾ ਤਾਪਮਾਨ ਦੀ ਗੱਲ ਕਰੀਏ, ਉਹ 15 ਤੋਂ ਲੈ ਕੇ 20 ਡਿਗਰੀ ਟੈਂਪਰੇਚਰ ਜਿਹੜਾ ਹੈਗਾ ਉਹ ਹੋਵੇ ਅਤੇ ਨਾਲ ਜਿਹੜਾ ਹੈਗਾ ਲਗਾਤਾਰ ਜਿਹੜਾ ਆਪਣੇ ਧੁੰਦਾਂ ਪੈਣ ਜਾਂ ਬਰਸਾਤ ਵਾਲਾ ਮੌਸਮ ਹੋਵੇ, ਅਤੇ ਉਦੋਂ ਇਹ ਬਿਮਾਰੀ ਜਿਹੜੀ ਹੈਗੀ ਆ ਆ ਜਾਂਦੀ ਆ। ਸੋ ਇਹ ਵੀ ਜਿਹੜਾ ਸਾਡੇ ਪਟਿਆਲੇ ਦੇ ਵਿੱਚ ਸਨੌਰ ਏਰੀਏ ਦੇ ਉੱਤੇ ਟਮਾਟਰਾਂ ਦੇ ਉੱਤੇ ਇਸ ਬਿਮਾਰੀ ਦਾ ਹਮਲਾ ਹੋਇਆ। ਸੋ ਇਹ ਬਿਮਾਰੀ ਜਿਹੜੀ ਆਲੂਆਂ 'ਤੇ ਬਾਅਦ ਟਮਾਟਰਾਂ 'ਤੇ ਚਲੇਗੀ, ਕਿਉਂਕਿ ਟਮਾਟਰਾਂ ਦੀ ਫਸਲ ਜਿਹੜੀ ਆ ਉਹ ਅਗੇਤੀ ਬੀਜੀ ਸੀ, ਕਾਫੀ ਸੰਘਣੀ ਸੀ, ਅਤੇ ਉੱਥੇ ਜਿਹੜਾ ਹੈਗਾ ਜਦੋਂ ਨਮੀ ਦੀ ਮਾਤਰਾ ਵੱਧ ਜੇ, ਮੌਸਮ ਅਨੁਕੂਲ ਸੀ, ਅਤੇ ਇਸੇ ਤਰ੍ਹਾਂ ਹੀ ਉੱਲੀ ਦੀ ਲਾਗ ਜਿਹੜੀ ਹੈਗੀ ਆ ਆਲੂਆਂ ਦੇ ਉੱਤੋਂ ਜਿਹੜੀ ਚੱਲ ਕੇ ਇਹ ਆਪਣੇ ਟਮਾਟਰਾਂ 'ਤੇ ਚਲੇਗੀ। ਮੌਸਮ ਅਨੁਕੂਲ ਹੋਣ ਕਰਕੇ ਇਹ ਬਿਮਾਰੀ ਦਾ ਸਾਡੇ ਉਹਨਾਂ ਕਿਸਾਨ ਵੀਰਾਂ ਨੂੰ ਪਤਾ ਨਹੀਂ ਲੱਗਿਆ। ਸੋ ਇਹਦੇ ਵਾਸਤੇ ਪਹਿਲਾਂ ਤਾਂ ਜਦੋਂ ਮੌਸਮ ਅਨੁਕੂਲ ਹੋ ਜਾਂਦਾ, ਅਸੀਂ ਸਿਫਾਰਸ਼ ਕਰਦੇ ਹਾਂ ਵੀ ਇੰਡੋਫਿਲ M45 ਜਿਹੜੀ ਕੰਟੈਕਟ ਉੱਲੀ ਨਾਸ਼ਕ ਆ, ਉਹ ਅਸੀਂ 600 ਗ੍ਰਾਮ ਜਿਹੜੀ ਹੈਗੀ ਆ ਉਹ 200 ਲੀਟਰ ਪਾਣੀ 'ਚ ਘੋਲ ਕੇ ਉਹਦੇ ਛਿੜਕਾਅ ਜਿਹੜੇ ਆ ਹਫ਼ਤੇ ਹਫ਼ਤੇ ਦੇ ਵਕਫੇ 'ਤੇ ਕਰਨੇ। ਪਰ ਜਦੋਂ ਬਿਮਾਰੀ ਆ ਜਾਵੇ ਤੇ ਫਿਰ ਇਹ ਇਸ ਉੱਲੀ ਨਾਸ਼ਕ ਦੇ ਨਾਲ ਨਹੀਂ ਰੁਕਦੀ। ਅਤੇ ਮੌਸਮ ਉੱਤੋਂ ਅਨੁਕੂਲ ਹੋਵੇ ਅਤੇ ਹਵਾ ਦੇ ਵਿੱਚ ਜਿਹੜੀ ਹੈਗੀ ਹੈ ਨਮੀ ਦੀ ਮਾਤਰਾ ਪੂਰੀ, ਤਾਪਮਾਨ ਜਿਹੜਾ ਜਿਵੇਂ ਮੈਂ ਦੱਸ ਕੇ ਹਟਿਆ 15 ਤੋਂ 20 ਡਿਗਰੀ ਸੈਂਟੀਗ੍ਰੇਡ ਹੋਵੇ, ਅਤੇ ਬਿਮਾਰੀ ਦੀ ਲਾਗ ਜਿਹੜੀ ਹੈਗੀ ਆ ਉਹ ਹਵਾ ਦੇ ਵਿੱਚ ਫਿਰ ਰਹੀ ਆ, ਅਤੇ ਅਜਿਹੇ ਮੌਸਮ ਦੇ ਵਿੱਚ ਇਹ ਬਿਮਾਰੀ ਜਿਹੜੀ ਹੈਗੀ ਆ ਜਦੋਂ ਅਨੁਕੂਲ ਮੌਸਮ ਹੋਵੇ ਤਾਂ ਇੱਕਦਮ ਇਹ ਭਿਆਨਕ ਹਮਲਾ ਕਰ ਦਿੰਦੀ ਆ। ਅਤੇ ਇਸ ਦੇ ਵਾਸਤੇ ਭਾਵੇਂ ਕਿ ਸਾਡੀ ਜਿਹੜੀ ਸਿਫਾਰਸ਼ਾਂ ਦੀ ਕਿਤਾਬ ਆ ਉਹਦੇ ਵਿੱਚ ਜਿਹੜੇ ਹੈਗੇ ਨੇ ਸਿਸਟੈਮਿਕ ਉੱਲੀ ਨਾਸ਼ਕ, ਉਹਨਾਂ ਦਾ ਜ਼ਿਕਰ ਜਿਹੜਾ ਹੈਗਾ ਨਹੀਂ ਦਿੱਤਾ ਗਿਆ, ਕਿਉਂਕਿ ਉਹ ਲੇਬਲ ਕਲੇਮ ਦਾ ਇਸ਼ੂ ਹੋਣ ਕਰਕੇ। ਪਰ ਆਲੂਆਂ ਦੇ ਉੱਤੇ ਜਿਹੜੇ ਅਸੀਂ ਉੱਲੀ ਨਾਸ਼ਕ, ਸਿਸਟੈਮਿਕ ਉੱਲੀ ਨਾਸ਼ਕ ਜਿਹੜੇ ਆ ਉਹ ਸਿਫਾਰਸ਼ ਕੀਤੇ ਨੇ, ਉਹ ਇਸ ਜਿਹੜੀ ਬਿਮਾਰੀ ਲਈ ਟਮਾਟਰਾਂ ਦੇ ਉੱਤੇ ਵੀ ਬਿਲਕੁਲ ਵਧੀਆ ਕੰਮ ਕਰਦੇ ਨੇ। ਸੋ ਇਹ ਤੋਂ ਹੁਣ ਬਿਮਾਰੀ ਜਿਹੜੀ ਆ ਸਾਡੇ ਜਿੰਨੇ ਕਿਸਾਨ ਵੀਰਾਂ ਦੇ ਖੇਤਾਂ ਦੇ ਵਿੱਚ ਆ ਗਈ ਆ, ਉੱਥੇ ਇੰਡੋਫਿਲ M45 ਦੇ ਨਾਲ ਨਹੀਂ ਰੁਕਣੀ। ਉੱਥੇ ਸਾਨੂੰ ਸਿਸਟੈਮਿਕ ਉੱਲੀ ਨਾਸ਼ਕ ਜਿਵੇਂ ਕਿ ਕਰਜਟ M8 ਜਾਂ ਸੈਕਟਨ ਜਿਹੜੀ ਹੈਗੀ ਆ ਉਹ 700 ਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ, ਜਾਂ ਇਕੁਏਸ਼ਨ ਪ੍ਰੋ ਅਤੇ ਰੀਬਸ ਜਿਹੜੀਆਂ ਉਹ ਵੀ ਇਫੈਕਟਿਵ ਨੇ। ਉਹ 200 ਤੋਂ ਲੈ ਕੇ 250 ਮਿਲੀਲੀਟਰ ਜਿਹੜੀ ਹੈਗੀ ਆ, 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਜਿਹੜਾ ਆਪਾਂ 10-10 ਦਿਨਾਂ ਦੇ ਵਕਫੇ 'ਤੇ ਇਹਨਾਂ ਸਿਸਟੈਮਿਕ ਉੱਲੀ ਨਾਸ਼ਕਾਂ ਦਾ ਛਿੜਕਾਅ ਕਰਨਾ, ਫਿਰ ਉਹ ਜਿਹੜਾ ਹੈਗਾ ਆਪਣੀ ਫਸਲ ਨੂੰ ਸਾਡੇ ਕਿਸਾਨ ਵੀਰ ਇਸ ਤੋਂ ਬਚਾ ਸਕਦੇ ਆ। ਪਰ ਜੇਕਰ ਸਾਡੇ ਕਿਸਾਨ ਵੀਰ ਜਿਹੜੇ ਹੈਗੇ ਆ ਉੱਲੀ ਨਾਸ਼ਕ ਦੇ ਵਿੱਚ ਕਈ ਚੀਜ਼ਾਂ ਹੋਰ ਮਿਲਾ ਕੇ ਦੁਕਾਨਦਾਰਾਂ ਦੇ ਕਹੇ 'ਤੇ ਪਾ ਰਹੇ ਨੇ ਜਿਹੜੇ, ਅਤੇ ਉੱਥੇ ਬਿਮਾਰੀ ਆਪਣੀ ਇਹ ਬਿਮਾਰੀ ਜਿਹੜੀ ਆ ਉਹ ਰੁਕਣੀ ਨਹੀਂ, ਕਿਉਂਕਿ ਉਹ ਦਵਾਈ ਦੀ ਮਾਤਰਾ ਜਿਹੜੀ ਹੈਗੀ ਆ ਇਹਨਾਂ ਦੀ ਘੱਟ ਵਰਤ ਰਹੇ ਨੇ। ਵਿੱਚ ਕਈ ਤਰ੍ਹਾਂ ਦੇ ਕੋਈ NPK ਮਿਲਾ ਰਿਹਾ, ਕੋਈ ਨਿਊਟਰੀਐਂਟ ਜਿਹੜੇ ਹੈ ਮਾਈਕਰੋ ਨਿਊਟਰੀਐਂਟ ਉਹ ਮਿਲਾ ਕੇ ਛਿੜਕਾਅ ਕਰ ਰਿਹਾ, ਵਿੱਚ ਹੀ ਕੀਟਨਾਸ਼ਕ ਪਾ ਰਹੇ ਨੇ। ਸੋ ਇਹਨਾਂ ਦੀ ਆਪਸ ਵਿੱਚ ਜੇ ਨਾ ਬਣਦੀ ਹੋਵੇ ਤਾਂ ਇਹਦਾ ਉਲਟਾ ਅਸਰ ਜਿਹੜਾ ਉਹ ਹੋ ਜਾਂਦਾ। ਸੋ ਦੂਸਰੀ ਗੱਲ ਇੱਥੇ ਕਿਸਾਨ ਵੀਰਾਂ ਨੂੰ ਇਹ ਗੱਲ ਕਹਿਣਾ ਵੀ ਜਿੱਥੇ ਬਿਮਾਰੀ ਆ ਗਈ ਉਹਨਾਂ ਪੱਤਿਆਂ ਨੇ ਹਰੇ ਨਹੀਂ ਹੋਣਾ, ਅਤੇ ਤੁਸੀਂ ਦੇਖਣਾ ਵੀ ਜਿਹੜੀ ਨਵੀਂ ਗਰੋਥ ਹੈਗੀ ਆ ਉਹ ਬਿਮਾਰੀ ਤੋਂ ਰਹਿਤ ਆ, ਇਹਦਾ ਮਤਲਬ ਤੁਹਾਡੀ ਬਿਮਾਰੀ ਕੰਟਰੋਲ 'ਚ ਆ। ਸੋ ਇਹ ਬਿਮਾਰੀ ਜਿਹੜੀ ਆ ਟਮਾਟਰਾਂ ਦੇ ਉੱਤੇ ਜਿਹੜੇ ਹੈਗੇ ਆ, ਅਸੀਂ ਦੇਖਦੇ ਹਾਂ ਵੀ ਪੱਤਿਆਂ ਦੇ ਉੱਤੇ ਜਿਹੜੇ ਹੈਗੇ ਪਾਣੀ ਭਿੱਜੇ ਗੂੜੇ ਹਰੇ ਰੰਗ ਦੇ ਜਿਹੜੇ ਬੇਢੱਬੇ ਜਿਹੇ ਧੱਬੇ ਪੈ ਜਾਂਦੇ ਨੇ, ਅਤੇ ਬਾਅਦ ਦੇ ਵਿੱਚ ਇਹ ਹੌਲੀ ਹੌਲੀ ਵੱਧਦੇ ਹੋਏ ਜਿਹੜੇ ਆ ਪੱਤੇ ਜਿਹੜੇ ਆ ਬਿਲਕੁਲ ਸੜ ਜਾਂਦੇ ਨੇ, ਅਤੇ ਬਿਮਾਰੀ ਜਿਹੜੀ ਹੈਗੀ ਆ ਤਣੇ ਦੇ ਉੱਤੇ ਉਹ ਲੰਬੂਤਰੇ ਧੱਬੇ ਜਿਹੜੇ ਹੈਗੇ ਆ ਉਹਨਾਂ ਦੇ ਰੂਪ ਵਿੱਚ ਦਿਖਾਈ ਦਿੰਦੀ ਹੈ। ਅਤੇ ਟਮਾਟਰਾਂ ਦੇ ਉੱਤੇ ਜਿਹੜੇ ਕੱਚੇ ਟਮਾਟਰ ਨੇ ਉਹਨਾਂ ਦੇ ਉੱਤੇ ਇਹ ਬਿਮਾਰੀ ਜਿਹੜੀ ਹੈਗੀ ਆ ਜ਼ਿਆਦਾ ਹਮਲਾ ਕਰਦੀ ਆ। ਹਮਲੇ ਵਾਲੇ ਜਿਹੜੇ ਟਮਾਟਰ ਨੇ ਉਹ ਸਾਨੂੰ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਉੱਤੇ ਗਰੀਸ ਲੱਗਿਆ ਹੋਵੇ, ਅਤੇ ਬਾਅਦ ਵਿੱਚ ਇਹਨਾਂ ਦਾ ਰੰਗ ਜਿਹੜਾ ਹੈਗਾ ਪੂਰਾ ਭੂਰੇ ਰੰਗ ਦੇ ਉੱਤੇ ਦਾਗ ਪੈ ਜਾਂਦੇ ਨੇ, ਅਤੇ ਪਹਿਲਾਂ ਟਮਾਟਰ ਸਖਤ ਹੁੰਦੇ ਨੇ ਅਤੇ ਬਾਅਦ ਦੇ ਵਿੱਚ ਇਹ ਗਲ ਜਾਂਦੇ ਨੇ, ਅਤੇ ਉਹਦੇ ਨਾਲ ਸਾਡਾ ਜਿਹੜਾ ਹੈ ਸਾਡੇ ਜ਼ਿਮੀਂਦਾਰਾਂ ਦੇ ਝਾੜ ਦਾ ਨੁਕਸਾਨ ਜਿਹੜਾ ਹੋ ਜਾਂਦਾ।
ਸਰ, ਕਿੰਨੇ ਕੁ ਝਾੜ ਦੇ ਕਿੰਨਾ ਕੁ ਅਸਰ ਪੈਂਦਾ ਇਸ ਦਾ?
ਸੋ ਇਹ ਬਿਮਾਰੀ ਦੇ ਹੱਲੇ ਮੁਤਾਬਕ ਹੀ ਜਿਹੜਾ ਹੈਗਾ ਵੀ ਉਹ ਹੁੰਦਾ ਵੀ ਕਿੰਨੇ ਕੁ ਬਿਮਾਰੀ ਦਾ ਅਸਰ ਹੋ ਗਿਆ, ਕਿਉਂਕਿ ਜੇ ਤਾਂ ਸਮੇਂ ਸਿਰ ਜਿਨ੍ਹਾਂ ਨੇ ਬਿਮਾਰੀ ਦੀ ਰੋਕਥਾਮ ਕਰ ਲਈ ਉੱਥੇ ਝਾੜ ਦਾ ਨੁਕਸਾਨ ਜਿਹੜਾ ਉਹ ਘੱਟ ਹੋਊਗਾ। ਪਰ ਇਸ ਜਿਹੜਾ ਮੌਸਮ ਅਨੁਕੂਲ ਚੱਲ ਰਿਹਾ ਅਤੇ ਉੱਥੇ ਜਿਨ੍ਹਾਂ ਨੇ ਸਹੀ ਉੱਲੀ ਨਾਸ਼ਕ ਦੀ ਵਰਤੋਂ ਨਹੀਂ ਕੀਤੀ ਜਾਂ ਸਹੀ ਸਮੇਂ 'ਤੇ ਛਿੜਕਾਅ ਨਹੀਂ ਕੀਤੇ, ਉੱਥੇ ਝਾੜ ਦਾ ਨੁਕਸਾਨ ਜਿਹੜਾ ਹੈਗਾ, ਕਿਉਂਕਿ ਫਸਲ ਇਹਨੇ ਬਿਲਕੁਲ ਤਬਾਹ ਕਰ ਦੇਣੀ ਆ।